ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਲੇਖਕ ਅਤੇ ਗੀਤਕਾਰ ਹੀਰਾ ਮਾਹੀਆ ਵੱਲੋਂ ਅੱਜ ਭਗਵਾਨ ਸ਼ਿਵ ਸ਼ੰਕਰ ਭੋਲੇ ਨਾਥ ਦੇ ਭਜਨਾਂ ਦੀ ਕੈਸਟ ਰਿਲੀਜ਼ ਕੀਤੀ ਗਈ। ਇਸ ਮੌਕੇ ਸ਼ਹਿਰ ਦੇ ਮੋਹਤਬਰਾਂ ਵੱਲੋਂ ਭਜਨ ਗਾਇਕ ਹੀਰਾ ਮਾਹੀਆ ਨੂੰ ਵਧਾਈ ਦਿੰਦੇ ਹੋਏ ਉਹਨਾਂ ਦੀ ਨਵੀਂ ਕੈਸਟ ਦੇ ਰਿਲੀਜ਼ ਹੋਣ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਲੇਖਕ ਅਤੇ ਗਾਇਕ ਹੀਰਾ ਮਾਹੀਆ ਨੇ ਦੱਸਿਆ ਕਿ ਉਹਨਾਂ ਨੂੰ ਬਚਪਨ ਤੋਂ ਹੀ ਭੇਟਾਂ ਅਤੇ ਭਜਨ ਲਿਖਣ ਦਾ ਸ਼ੌਂਕ ਸੀ ਅਤੇ ਉਹਨਾਂ ਵੱਲੋਂ ਲਿਖੇ ਗਏ ਭਜਨ ਅਤੇ ਭੇਟਾਂ ਪੰਜਾਬ ਦੇ ਨਾਮਵਰ ਗਾਇਕ ਆਪਣੇ ਸੁਰੀਲੀ ਆਵਾਜ਼ ਵਿੱਚ ਗਾ ਚੁੱਕੇ ਹਨ। ਗਾਇਕ ਹੀਰਾ ਮਾਹੀਆ ਵੱਲੋਂ ਹੁਣ ਆਪਣੇ ਚਾਹਣ ਵਾਲਿਆਂ ਦੇ ਕਹਿਣ ਤੇ ਖੁਦ ਆਪਣੇ ਸੁਰੀਲੀ ਆਵਾਜ਼ ਵਿੱਚ ਭਗਵਾਨ ਸ਼ਿਵ ਸ਼ੰਕਰ ਭੋਲੇ ਨਾਥ ਦੇ ਭਜਨਾਂ ਦੀ ਕੈਸਟ ਮਾਰਕੀਟ ਵਿੱਚ ਉਤਾਰੀ ਗਈ ਹੈ।
ਸਾਰਿਆਂ ਨੂੰ ਪ੍ਰਸੰਨ ਕਰਦਾ ਹੁਣ ਪਬਲਿਕ ਨੂੰ।
ਭਜਨ ਲਾਂਚ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਤੁਹਾਡੇ ਕੋਲ ਵਰਕ ਕਰਦਾ ਸੀ, ਤੁਹਾਨੂੰ ਪਤਾ ਸੀਗਾ ਕਿ ਸਿੰਗਰ?
ਸਭ ਤੋਂ ਪਹਿਲੇ ਮੈਂ ਅੱਜ ਹੀਰਾ ਮਾਹੀਆ ਰਿਕਾਰਡ ਦਾ ਪਹਿਲਾ ਭਜਨ ਲਾਂਚ ਹੋਇਆ, ਉਹਦੀ ਹੀਰਾ ਲਾਲ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰੇ ਬੰਦਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਵੀਡੀਓ ਨੂੰ ਲਾਈਕ ਕਰਨ ਤੇ ਸ਼ੇਅਰ ਕਰਨ, ਕਿਉਂਕਿ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਸੀ ਕਿ ਹੀਰਾ ਲਾਲ ਐਡਾ ਵਧੀਆ ਸਿੰਗਰ ਵੀ ਹੈਗਾ ਤੇ ਮਾਤਾ ਦਾ ਭਗਤ ਹੈ, ਆਪਣਾ ਈਸ਼ਵਰ ਨੂੰ ਮੰਨਣ ਵਾਲਾ, ਉਹਦੀ ਇੰਨਾ ਰੁਝਾਨ ਇਹ ਚੀਜ਼ਾਂ ਵੱਲ ਹੈ। ਮੇਰੇ ਆਫਿਸ 'ਚ ਪਿਛਲੇ ਤੀਹ ਪੈਂਤੀ ਸਾਲ ਤੋਂ ਮੇਰੇ ਨਾਲ ਮੇਰਾ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਇਹਨੇ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ, ਮੇਰੀ ਵੀ ਨਾਲ ਸੇਵਾ ਕੀਤੀ। ਮੈਂ ਇਹਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਕਿ ਜ਼ਿੰਦਗੀ 'ਚ ਬਹੁਤ ਤਰੱਕੀ ਕਰੇ।
ਮਾਹੀਆ ਜੀ, ਜਿਹੜੀ ਤੁਸੀਂ ਕੈਸਟ ਅੱਜ ਇੱਕ ਭਜਨ ਲਾਂਚ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ? ਕਿ ਤੁਸੀਂ ਸ਼ੁਰੂ ਤੋਂ ਗਾਇਕ ਸੀ ਜਾਂ ਤੁਹਾਨੂੰ ਸ਼ੌਂਕ?
ਨਹੀਂ ਜੀ, ਮੈਂ ਮੈਂ ਗਾਇਕ ਨਹੀਂ ਸੀ ਜੀ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ। ਮੈਂ ਬਚਪਨ ਤੋਂ ਹੀ ਬਸ ਜਿਸ ਤਰ੍ਹਾਂ ਕਿ ਮਾਤਾ ਰਾਣੀ ਦੀਆਂ ਭੇਟਾਂ ਵਗੈਰਾ, ਜਿਸ ਤਰ੍ਹਾਂ ਇਹ ਮੈਂ ਚੱਲਦਾ ਸੀ, ਮੇਰਾ ਸ਼ੌਂਕ ਸੀ ਤੇ ਇਹ ਮੈਂ ਬਚਪਨ ਦਾ ਹੀ ਮੇਰਾ ਸ਼ੌਂਕ ਸੀ ਤੇ ਮੈਂ ਉਹਨੂੰ ਅ, ਬਰਕਰਾਰ ਰੱਖਿਆ। ਪਰ ਮੇਰੇ ਆਫਿਸ ਤੋਂ ਲੈ ਕੇ ਕਿਸੇ ਨੂੰ ਵੀ ਨਹੀਂ ਇਹ ਚੀਜ਼ ਦਾ ਪਤਾ ਸੀ ਕਿ ਮੈਂ ਇਹ ਚੀਜ਼ ਦਾ ਕੀਤਾ। ਜੇ ਕੀਤਾ ਤੇ ਅਚਾਨਕ ਹੀ ਬਸ ਇਹਨਾਂ ਨੂੰ ਇੱਕ ਸਰਪ੍ਰਾਈਜ਼ ਦਿੱਤਾ ਕਿ ਮਤਲਬ ਆਪ ਸ਼ੌਕ ਹੋ ਗਏ ਕਿ ਇਹ ਕੀ ਹੋ ਗਿਆ।
ਕੀ ਸੰਦੇਸ਼ ਦੇਣਾ ਚਾਹੋਗੇ, ਜਿੱਦਾਂ ਲੋਕੀ ਕਹਿੰਦੇ ਕੈਸਟ ਕੈਸਟ ਜਿਹੜੀ ਕੱਢਣ ਲੱਗੇ ਜੇ ਤੁਸੀਂ, ਤੇ ਪਾਪਾ ਦਾ ਤਾਂ ਕਾਫੀ ਅਮੀਰ ਹੋਣੇ ਆ, ਉਹਨਾਂ ਦੇ ਘਰ ਚੱਲ
ਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ। ਗਰੀਬੀ ਘਰ ਦੇ ਵਿੱਚੋਂ ਪੈਦਾ ਹੋਏ ਆ ਤੇ ਹੁਣ ਚਲੋ ਪ੍ਰਮਾਤਮਾ ਦੀ ਅਸੀਂ ਅਹ, ਮਿਹਰ ਦੇ ਨਾਲ ਇੱਥੋਂ ਆਫਿਸ ਦੇ ਵਿੱਚੋਂ ਬਹੁਤ ਕੁਛ, ਜਿਸ ਤਰ੍ਹਾਂ ਮੇਰੇ ਅਹ, ਸਰ ਨੇ ਦੱਸਿਆ ਕਿ ਮਤਲਬ ਸ਼ੁਰੂ ਤੋਂ ਮਿਹਨਤ ਕੀਤੀ, ਮਿਹਨਤ ਦੇ ਨਾਲ ਇੱਕ ਭਗਵਾਨ ਦੇ ਨਾਲ ਲਗਨ ਸ਼ੁਰੂ ਤੋਂ ਹੀ ਮੇਰੀ, ਤੇ ਲਿਖਣ ਦਾ ਮੈਨੂੰ ਬਹੁਤ ਸ਼ੌਂਕ ਸੀ ਕਿ ਜਿੱਦਾਂ ਕਿ ਮੈਂ ਅੱਗੇ ਵੀ ਦੱਸਿਆ ਕਿ ਮੇਰੀਆਂ ਭੇਟਾਂ ਕਾਫੀ ਕਲਾਕਾਰਾਂ ਨੇ ਬੋਲੀਆਂ ਹੋਈਆਂ, ਪਰ ਫਿਰ ਉਹ ਅਹ, ਜਿਸ ਤਰ੍ਹਾਂ ਕਿ ਮੇਰੇ ਭਰਾ ਹੈਗੇ ਨੇ, ਉਹਨਾਂ ਦੇ ਨਾਲ ਹੀ ਸਪੋਰਟ ਹੋ ਗਈ ਕਿ ਦਫ਼ਤਰ ਵਾਲਿਆਂ ਦੀ ਥੋੜ੍ਹੀ ਸਪੋਰਟ ਹੈ ਕਿ ਤੂੰ ਬੋਲ, ਤੇਰੀ ਆਵਾਜ਼ ਸਹੀ ਹੈ। ਪਰ ਮੈਂ ਜਦੋਂ ਆਡੀਓ ਕਰਵਾ ਕੇ ਇਹਨਾਂ ਨੂੰ ਪੇਸ਼ ਕੀਤੀ ਤੇ ਇਹਨਾਂ ਨੇ ਥੋੜ੍ਹਾ ਜਿਹਾ ਕਹਿ ਤਾ ਕਿ ਮਤਲਬ ਕਿ ਤੂੰ ਹੁਣ ਵੀਡੀਓ ਵੀ ਕਰਵਾ, ਤੇ ਇਸ ਕਰਕੇ ਫਿਰ ਹੌਲੀ ਹੌਲੀ ਥੋੜ੍ਹਾ ਜਿਹਾ ਫਿਰ ਫਿਰ ਮੇਰੇ ਅਹ, ਸਰ ਦੀ ਸਪੋਰਟ ਹੋ ਗਈ ਤੇ ਫਿਰ ਅਸੀਂ ਹੁਣ ਆਪਣਾ ਚੈਨਲ ਹੀ ਜਿਹੜਾ ਹੈਗਾ ਖੁਦ ਹੀ ਆਪਣਾ ਅਸੀਂ ਕਰ ਲਿਆ।
ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਆਪ?
ਸਰੋਤਿਆਂ ਨੂੰ ਇਹੋ ਹੀ ਹੈ ਕਿ ਭਗਵਾਨ ਸ਼ੰਕਰ ਦਾ ਨਾਮ ਹੈਗਾ ਜੀ ਤੇ ਇਹਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰੋ, ਕਿਉਂਕਿ ਅ, ਜਿੰਨਾ ਵੀ ਮਤਲਬ ਅ, ਤੁਸੀਂ ਸ਼ੇਅਰ ਕਰੋਗੇ, ਭਗਵਾਨ ਸ਼ੰਕਰ ਦਾ ਨਾਮ ਉੱਚਾ ਹੋਣਾ ਵਾ। ਅਸ ਮੈਂ ਜਿੰਨੀ ਜੋਗਾ ਵਾ, ਮੈਂ ਤੁਹਾਡੇ ਸੇਵਾ 'ਚ ਹਾਜ਼ਰ ਕਰਤਾ ਵਾ। ਬਾਕੀ ਉਹਨਾਂ ਸਰੋਤਿਆਂ ਦਾ ਕੰਮ ਹੈ ਕਿ ਲਾਈਕ ਐਂਡ ਸ਼ੇਅਰ ਕਰਨਾ ਵੱਧ ਤੋਂ ਵੱਧ, ਔਰ ਇਸ ਤੋਂ ਬਾਅਦ ਵੀ ਮੇਰੇ ਭਜਨ ਦੇ ਲਗਾਤਾਰ ਜਿਹੜੇ ਭਜਨ ਤੁਰੇ ਆਣੇ ਆ ਜੀ।
ਸਰ, ਜਿੱਦਾਂ ਵੀ ਯੰਗ ਜੇ ਆਮ ਲੋਕਾਂ ਨੂੰ ਹੁੰਦਾ ਕਿ ਪਹਿਲਾਂ ਜਿਹੜਾ ਗਾਣਾ ਗਾਉਣਾ ਹੈ ਤੇ ਕੋਈ ਗਾਣਾ ਵਧੀਆ ਜਿਹਾ ਗਾਵਾਂ ਜਾਂ ਪਹਿਲੇ ਗਾਣੇ ਤੇ ਹਿੱਟ ਹੋਣਾ, ਤੁਸੀਂ ਕਹੋ ਭਜਨ ਤੋਂ ਸ਼ੁਰੂਆਤ।
ਭਜਨ ਤੋਂ ਜੀ ਮੈਂ ਬਚਪਨ ਤੋਂ ਹੈ ਹੀ ਮੇਰਾ ਭਜਨ ਭਜਨ ਹੈ ਜੀ, ਬਸ ਭਜਨ ਹੈ। ਮੈਂ ਹੋਰ ਮੈਂ ਕੋਈ ਕਦੀ ਗਾਣੇ ਤੋਂ ਮੈਂ ਤਾਂ ਸੋਚਿਆ ਨਹੀਂ। ਸ਼ੁਰੂ ਤੋਂ ਮਾਤਾ ਰਾਣੀ ਦੀਆਂ ਭੇਟਾਂ ਲਿਖਦਾ ਜੀ ਮੈਂ।
ਜਿਵੇਂ ਜਿਵੇਂ ਤੁਸੀਂ ਉਹ ਛੋਟੇ ਸੀ ਪਹਿਲਾਂ, ਕਦੋਂ ਤੋਂ ਸਟਾਰਟਿੰਗ ਦਾ ਮਨ ਬਣਿਆ ਤੇ ਕਿ ਲਿਖਦੇ ਵੀ ਆਪ ਜੇ?
ਮੈਂ ਲਿਖਦਾ ਵੀ ਆਪ ਹੈ, ਮੈਂ ਲਿਖਦਾ ਵੀ ਆਪ ਹੈ।